ਨਾਮ ਉਂਕਾਰ ਗੋਇਲ ਹੈ।
ਹਮਾਰੀ ਆਸਾ,
ਵਪਾਰੀ ਵਰਗ ਦੀ ਜਿੱਥੋਂ ਤੱਕ ਗੱਲ ਕਰਾਂ ਮੈਂ, ਸਰਕਾਰਾਂ ਨੇ ਡਿਫਰੈਂਸਿਸ ਪੈਦਾ ਕੀਤੇ ਹੈ ਕਿਸਾਨੀ ਤੇ ਵਪਾਰੀ ਵਰਗ ਦੇ ਵਿਚਕਾਰ।
ਤੁਮਹਿ ਚੁਨ ਚੁਨ ਸਤਰ ਹਮਾਰੇ ਮਾਰਿਅਹਿ।
ਵੈਸੇ ਦੋਵੇਂ ਇੱਕੋ ਹੀ ਹੈ ਔਰ ਅੱਜ ਇਹ ਵਕਤ ਦੀ ਡਿਮਾਂਡ ਹੈ ਕਿ ਵਪਾਰੀ ਵਰਗ, ਮਜ਼ਦੂਰ ਔਰ ਕਿਸਾਨ, ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ।
ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਕੋਈ ਵੀ ਸਰਕਾਰ ਆਈ ਹੈ, ਉਹਨਾਂ ਨੇ ਡਿਵਾਈਡ ਕਰਕੇ ਦੋਵਾਂ ਨੂੰ ਹੀ ਤੰਗ ਕੀਤਾ।
ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਵਪਾਰੀ ਵਰਗ ਨੂੰ ਤਾਂ ਇੰਨਾ ਪਰੇਸ਼ਾਨ ਕੀਤਾ ਹੋਇਆ ਜਿਹਦੀ ਮਿਸਾਲ ਕੋਈ ਨਹੀਂ।
ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਅਵਤਰਾ, ਕਾਲ ਪਾਏ ਕਰ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ।
ਸੋ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਕਿਸਾਨ ਤੇ ਵਪਾਰੀ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਤਗੜੇ ਹੋ ਕੇ ਹੱਲਾ ਮਾਰਨ, ਤਾਂ ਕਿ ਕੋਈ ਵੀ ਸਰਕਾਰ ਹੈ ਉਹ ਇਸ ਤਰ੍ਹਾਂ ਦੇ ਉਪਰਾਲੇ ਨਾ ਕਰ ਸਕੇ ਜੋ ਚੱਲ ਰਹੇ ਹੈ।
ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ।
ਜਦੋਂ ਵੀ ਦੇਖੋ, ਜਾਂ ਤਾਂ ਉਹ ਕਿਸਾਨੀ ਜਾਂ ਮਜ਼ਦੂਰ ਨੂੰ ਜਾਂ ਵਪਾਰੀ ਤੇ ਅੱਡ ਅੱਡ ਟੈਕਸ ਥੋਪਦੇ ਜਾ ਰਹੇ ਆ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ।
ਕੀ ਪੋਲੀਟੀਕਲ ਲੋਕਾਂ ਕੋਲ ਪੈਸਾ ਨਹੀਂ? ਕੀ ਉਹਨਾਂ ਦਾ ਕੋਈ ਸਮਾਜ ਪ੍ਰਤੀ ਰਵੱਈਆ ਠੀਕ ਨਹੀਂ ਹੋਣਾ ਚਾਹੀਦਾ? ਕੀ ਸਮਾਜ ਪ੍ਰਤੀ ਉਹਨਾਂ ਦੀ ਦੇਣਦਾਰੀ ਨਹੀਂ ਬਣਦੀ? ਕੀ ਸਮਾਜ ਪ੍ਰਤੀ ਉਹ ਆਪਦੇ ਫੰਡ ਚੋਂ ਕੁਝ ਨਹੀਂ ਦੇ ਸਕਦੇ?
ਨਮਸਕਾਰ ਤਿਸ ਹੀ ਕੋ ਹਮਾਰੀ, ਸਭ ਪ੍ਰਜਾ ਆਪ ਸੇਵਕਨ ਕੋ ਸਭ ਗੁਣ ਸੁਖ ਦੀਓ, ਸਤ੍ਰੁਨ ਕੋ ਪਲ ਮੋ ਬਧ ਕੀਓ।
ਆਪਦੀ ਜੋ ਤਨਖਾਹ ਲੈਂਦੇ ਆ ਜਾਂ ਪੈਨਸ਼ਨਾਂ ਲੈਂਦੇ ਆ ਇੰਨੀਆਂ ਇੰਨੀਆਂ, ਕਿਆ ਉਹਨਾਂ ਦਾ ਫਰਜ਼ ਨਹੀਂ ਬਣਦਾ ਪੰਜਾਬ ਦੇ ਡਿਵੈਲਪਮੈਂਟ ਲਈ ਉਹ ਵੀ ਕੋਈ ਹਿੱਸਾ ਪਾਉਣ, ਕਿ ਸਿਰਫ ਇੱਕੋ ਇੱਕ ਕੰਮ ਹੈ ਕਿ ਵੀ ਐਸ਼ ਕਰੋ ਔਰ ਲੁੱਟੋ ਮੌਜ ਕਰੋ?
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਕਿਸਾਨ, ਮਜ਼ਦੂਰ ਔਰ ਵਪਾਰੀ ਵਰਗ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਇੱਕ ਹੱਲਾ ਮਾਰਨ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਬਹੁਤ ਬਹੁਤ ਧੰਨਵਾਦ।
ਸੰਤਨ ਦੁਖ ਪਾਏ ਤੇ ਦੁਖੀ,
ਜੈ ਹਿੰਦ। ਆ ਪ੍ਰਧਾਨ।